ਬੱਚੇ ਹੋਣ ਚਾਹੇ ਵੱਡੇ, ਭਿੰਡੀ ਦੀ ਸਬਜ਼ੀ ਹਰ ਇੱਕ ਨੂੰ ਹੀ ਬਹੁਤ ਜ਼ਿਆਦਾ ਪਸੰਦ ਹੈ ਤੇ ਇਹ ਬਹੁਤ ਤਰੀਕਿਆਂ ਨਾਲ ਬਣਾਈ ਜਾਂਦੀ ਹੈ। ਪਰ ਜਿਹੜੀ ਅੱਜ ਆਪਾਂ ਮਜ਼ੇਦਾਰ ਜਿਹੀ Masala bhindi ਤਿਆਰ ਕਰਾਂਗੇ, ਉਹਨੂੰ ਬਣਾਉਣ ਦਾ ਤਰੀਕਾ ਬੜਾ ਹੀ ਆਸਾਨ ਹੈ ਤੇ ਬਹੁਤ ਹੀ ਜਲਦੀ ਵਿੱਚ ਬਣ ਕੇ ਤਿਆਰ ਹੁੰਦੀ ਹੈ। Tasty ਇੰਨੀ ਜ਼ਿਆਦਾ ਹੈ ਕਿ ਤੁਸੀਂ 2 ਦੀ ਥਾਂ ਤੇ 4 ਰੋਟੀਆਂ ਖਾਓਗੇ। ਭਿੰਡੀ ਨੂੰ ਧੋ ਕੇ ਚੰਗੀ ਤਰ੍ਹਾਂ ਸਾਫ਼ ਕਰ ਲਿਓ, ਫਿਰ ਇਹਨੂੰ ਕੱਟ ਲਗਾ ਲਿਓ। ਇੱਕ ਭਿੰਡੀ ਦੇ ਚਾਹੇ 2 ਹਿੱਸੇ ਕਰ ਲਿਓ ਚਾਹੇ 3, ਉਹ ਤੁਹਾਡੀ ਮਰਜ਼ੀ ਹੈ, ਪਰ ਜਿੰਨਾ ਹਿੱਸਾ ਵੱਡਾ ਰੱਖੋਗੇ ਉਹਦੇ ਵਿਚਕਾਰ ਵੀ ਕੱਟ ਲਗਾ ਲਿਓ ਤਾਂ ਕਿ ਮਸਾਲਾ ਅੰਦਰ ਤੱਕ ਚਲਾ ਜਾਵੇ। ਇਹ ਸਬਜ਼ੀ ਬਣਾਉਣ ਲਈ ਤੇਲ ਦੀ ਵਰਤੋਂ ਥੋੜ੍ਹੀ ਜਿਹੀ ਜ਼ਿਆਦਾ ਕੀਤੀ ਜਾਂਦੀ ਹੈ। ਇੱਕ ਕੜਛੀ ਭਰ ਕੇ ਤੇਲ ਦੀ ਆਪਾਂ ਰੱਖੀ ਗਰਮ, ਵਿੱਚ ਪਾਤੀਆਂ ਕੱਟੀਆਂ ਹੋਈਆਂ ਭਿੰਡੀਆਂ। ਉਸ ਤੋਂ ਬਾਅਦ ਲਗਾਤਾਰ ਹੀ 4 ਤੋਂ 5 ਮਿੰਟ ਇਹਨੂੰ ਆਪਾਂ ਹਿਲਾਉਂਦੇ ਜਾਵਾਂਗੇ। ਰੁਕਣਾ ਤੁਸੀਂ ਬਿਲਕੁਲ ਨਹੀਂ, ਕਿਉਂਕਿ ਜਿੱਥੇ ਹੀ ਰੁਕ ਗਏ ਉੱਥੇ ਹੀ ਭਿੰਡੀ ਹੈ ਜਿਹੜੀ ਉਹ ਆਪਣਾ ਕਲਰ ਚੇਂਜ ਕਰ ਦੂਗੀ। ਉਸੇ ਤਰ੍ਹਾਂ ਦਾ ਆਪਾਂ ਰੰਗ ਰੱਖਣਾ ਤੇ ਇਹਨੂੰ ਇਸੇ ਤਰ੍ਹਾਂ ਪਕਾਉਣਾ। ਜਿਵੇਂ ਜਿਵੇਂ ਇਹ ਪੱਕਦੀ ਜਾਊਗੀ, ਇਹਦੀ ਲੇਸ ਵਗੈਰਾ ਬਿਲਕੁਲ ਖਤਮ ਹੋ ਜਾਊਗੀ। 5 ਕੁ ਮਿੰਟਾਂ ਬਾਅਦ ਇਹ ਬਣ ਕੇ ਤਿਆਰ ਹੋ ਗਈਆਂ। ਗੈਸ ਦੀ ਫਲੇਮ ਮੀਡੀਅਮ ਟੂ ਫੁੱਲ ਰੱਖਣੀ ਹੈ, ਸਲੋ ਤੇ ਨਹੀਂ ਪਕਾਉਣੀਆਂ ਗੀਆਂ। ਉਸ ਤੋਂ ਬਾਅਦ ਇਹਨਾਂ ਨੂੰ ਆਪਾਂ ਬਾਹਰ ਕੱਢ ਲਿਆ। ਫਿਰ ਲੈ ਲਿਆ ਆਪਾਂ ਦੂਸਰਾ ਪੈਨ। ਤੁਸੀਂ ਚਾਹੋ ਤਾਂ ਕੜਾਈ ਵਿੱਚ ਉਸੇ ਵਿੱਚ ਹੀ ਪਕਾ ਸਕਦੇ ਹੋ। ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਭੁੰਨਾਂਗੇ ਜੀਰਾ, ਫਿਰ ਪਾਵਾਂਗੇ ਕਲੌਂਜੀ। ਜਦੋਂ ਇਹ ਤਿੜਕਣ ਜੇ ਲੱਗ ਗਏ, ਫਿਰ ਪਾ ਦਾਂਗੇ 3-4 ਬਰੀਕ ਕੱਟੇ ਹੋਏ ਪਿਆਜ਼। ਪਿਆਜ਼ ਨੂੰ ਬਿਲਕੁਲ ਬਰੀਕ ਕੱਟ ਲਿਓ। ਉਸ ਤੋਂ ਬਾਅਦ ਹੌਲੀ ਹੌਲੀ ਪਕਾਉਣਾ, ਗੈਸ ਦੀ ਫਲੇਮ ਬਿਲਕੁਲ ਸਲੋ ਰੱਖਣੀ ਹੈ। ਜਿਵੇਂ ਜਿਵੇਂ ਪਿਆਜ਼ ਪੱਕਦੇ ਜਾਣਗੇ, ਐਨੇ ਹੀ 4 ਤੋਂ 5 ਲਵਾਂਗੇ ਆਪਾਂ ਹਰੀਆਂ ਮਿਰਚਾਂ ਤੇ ਉਹਨੂੰ ਮੋਟੇ ਜਿਹੇ ਕੱਟ ਲਗਾ ਲਿਓ। ਬਾਕੀ ਤੁਹਾਡੀ ਆਪਣੀ ਮਰਜ਼ੀ ਹੈ, ਇਹਨੂੰ ਤੁਸੀਂ ਬਰੀਕ ਵੀ ਕੱਟ ਸਕਦੇ ਹੋ। ਮਿਰਚਾਂ ਨੂੰ ਇਹਦੇ ਵਿੱਚ ਪਾ ਕੇ ਇਸੇ ਤਰੀਕੇ ਨਾਲ ਪਕਾਉਂਦੇ ਜਾਇਓ। ਗੈਸ ਦੀ ਫਲੇਮ ਬਿਲਕੁਲ ਸਲੋ ਹੀ ਰੱਖਾਂਗੇ, 4 ਤੋਂ 5 ਮਿੰਟ ਲਗਾਤਾਰ ਪਕਾਵਾਂਗੇ। ਐਨੀ ਬਣੀਆਂ ਹੋਈਆਂ ਭਿੰਡੀਆਂ ਦੇ ਵਿੱਚ ਆਪਾਂ ਪਾਵਾਂਗੇ ਨਮਕ ਤੇ ਮਿਰਚ। ਪਰ ਨਮਕ ਮਿਰਚ ਤੁਸੀਂ ਆਪਣੇ ਟੇਸਟ ਦੇ ਅਨੁਸਾਰ ਰੱਖਣਾ, ਇਸ ਕਰਕੇ ਸਾਰਾ 2 ਵਾਰੀ ਆਪਾਂ ਇਹ ਮਿਕਸ ਕਰਾਂਗੇ। ਤੁਸੀਂ ਤਰੀਕਾ ਦੇਖਦੇ ਜਾਣਾ ਤੇ ਆਪਣੇ ਹਿਸਾਬ ਨਾਲ ਪਾਉਣਾ। ਫਿਰ ਇੱਕ ਕੌਲੀ ਅਲੱਗ ਤੋਂ ਲੈ ਕੇ ਉਹਦੇ ਵਿੱਚ ਨਮਕ, ਮਿਰਚ, ਮਸਾਲਾ, ਹਲਦੀ, ਧਨੀਆ ਪਾਊਡਰ, ਸਿੰਪਲ ਜਿਹੀਆਂ ਸਾਰੀਆਂ ਚੀਜ਼ਾਂ ਘਰ ਵਾਲੀਆਂ ਪਾਵਾਂਗੇ ਤੇ 2-3 ਸਪੂਨ ਭਰ ਕੇ ਪਾਵਾਂਗੇ ਇਹਦੇ ਵਿੱਚ ਪਾਣੀ ਦੇ, ਕਿਉਂਕਿ ਮਸਾਲੇ ਚੰਗੀ ਤਰ੍ਹਾਂ ਮਿਕਸ ਹੋ ਜਾਣ। ਪਰ ਉਸ ਤੋਂ ਪਹਿਲਾਂ ਰੰਗ ਵਾਲੀ ਦੇਗੀ ਮਿਰਚ ਵੀ ਜ਼ਰੂਰ ਪਾਵਾਂਗੇ ਤਾਂ ਕਿ ਭਿੰਡੀ 'ਚ ਕਲਰ ਹੈ ਜਿਹੜਾ ਬਹੁਤ ਜ਼ਿਆਦਾ ਵਧੀਆ ਆਵੇ। ਇਹ ਤਿੱਖੀ ਨਹੀਂ ਹੁੰਦੀ, ਪਰ ਇਹਦੇ ਨਾਲ ਕਲਰ ਬਹੁਤ ਜ਼ਿਆਦਾ ਵਧੀਆ ਆਉਂਦਾ। ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਪਾਣੀ ਵਿੱਚ ਮਿਕਸ ਕਰ ਲਿਓ। ਇੰਨੀ ਪਿਆਜ਼ ਪੱਕ ਗਏ ਤੇ ਆਪਾਂ ਮਸਾਲਾ ਇਹਦੇ ਵਿੱਚ ਪਾ ਦਾਂਗੇ। ਫਿਰ ਸਲੋ ਫਲੇਮ ਤੇ ਲਗਾਤਾਰ ਹੀ ਪਕਾਉਂਦੇ ਜਾਵਾਂਗੇ। ਜਦੋਂ ਇਹ ਮਸਾਲੇ ਚੰਗੀ ਤਰ੍ਹਾਂ ਪੱਕ ਕੇ ਤਿਆਰ ਹੋ ਜਾਣਗੇ ਤਾਂ ਇਹ ਆਪਣਾ ਤੇਲ ਵਗੈਰਾ ਛੱਡ ਜਾਣਗੇ। ਬੜਾ ਹੀ ਸਿੰਪਲ ਜਿਹਾ ਤਰੀਕਾ ਤੇ ਸਬਜ਼ੀ ਬਹੁਤ ਜ਼ਿਆਦਾ ਲਾਜਵਾਬ ਬਣਦੀ ਹੈਗੀ। ਭਿੰਡੀ ਦੀ ਸਬਜ਼ੀ ਤੁਸੀਂ ਘਰ ਵਿੱਚ ਕਿਹੜੇ-ਕਿਹੜੇ ਤਰੀਕਿਆਂ ਨਾਲ ਬਣਾਉਣੇ ਹੋ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜਦੋਂ ਹੀ ਆਪਣਾ ਮਸਾਲਾ ਪੱਕ ਗਿਆ, ਨਾਲ ਦੀ ਨਾਲ ਹੀ ਆਪਾਂ 2 ਟਮਾਟਰਾਂ ਨੂੰ ਚੌਪ ਕਰ ਲਿਆ ਸੀ ਤੇ ਇਹਦੇ ਵਿੱਚ ਪਾ ਦਾਂਗੇ।
ਗੈਸ ਦੀ ਫਲੇਮ ਉਸੇ ਤਰ੍ਹਾਂ ਹੀ ਸਲੋ ਰੱਖਾਂਗੇ। ਜਿੰਨੀ ਹੌਲੀ ਮਸਾਲੇ ਪਕਾਉਂਗੇ, ਜਿੰਨਾ ਪੱਕਣ ਤੇ ਇਹਨਾਂ ਨੂੰ ਟਾਈਮ ਲੱਗੂਗਾ, ਸਬਜ਼ੀ ਓਨੀ ਜ਼ਿਆਦਾ ਹੀ Tasty ਬਣੂਗੀ। 6 ਤੋਂ 7 ਮਿੰਟ ਆਪਾਂ ਲਗਾਤਾਰ ਇਹਨੂੰ ਟਮਾਟਰ ਪਾ ਕੇ ਪਕਾਵਾਂਗੇ ਤਾਂ ਕਿ ਸਬਜ਼ੀ ਵਿੱਚ ਪਾਣੀ ਵਗੈਰਾ ਬਿਲਕੁਲ ਸੁੱਕ ਜੇ। ਮਸਾਲਾ ਆਪਣਾ ਬਣ ਕੇ ਤਿਆਰ ਹੈ। ਫਿਰ ਤਿਆਰ ਹੋਈ ਭਿੰਡੀ ਨੂੰ ਆਪਾਂ ਇਹਦੇ ਵਿੱਚ ਮਿਕਸ ਕਰ ਦਾਂਗੇ। ਕਿਸੇ ਵੀ ਛਾਨਣੀ ਵਗੈਰਾ ਨਾਲ ਜਾਂ ਪਲਟੇ ਵਗੈਰਾ ਨਾਲ ਇਹਦੀ ਉਲਟ ਪਲਟ ਕਰਿਓ, ਕੜਛੀ ਦੀ ਵਰਤੋਂ ਇੱਥੇ ਤੁਸੀਂ ਬਿਲਕੁਲ ਨਾ ਕਰਿਓ। ਬਹੁਤ ਹੀ ਮਜ਼ੇਦਾਰ ਲਾਜਵਾਬ ਜੀ Masala bhindi ਬਣ ਕੇ ਤਿਆਰ ਹੋ ਗਈ। ਇਹਦੇ ਵਿੱਚ ਨਾ ਦਹੀਂ ਪਾਉਣ ਦੀ ਜ਼ਰੂਰਤ ਹੈ, ਨਾ ਕੋਈ ਹੋਰ ਚੀਜ਼ ਵਰਤਣ ਦੀ ਜ਼ਰੂਰਤ ਹੈ। ਸਿੰਪਲ ਜਿਹਾ ਤਰੀਕਾ ਹੈ ਤੇ ਬਹੁਤ ਜਲਦੀ ਵਿੱਚ ਇਹ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਹੋਟਲ ਰੈਸਟੋਰੈਂਟ ਤੋਂ ਘੱਟ ਇਹ ਭਿੰਡੀ ਨਹੀਂ ਬਣਦੀ, ਪਰ ਥੋੜ੍ਹਾ ਜਿਹਾ ਤਿੱਖਾ ਰੱਖਿਓ, ਮਤਲਬ ਨਮਕ ਮਿਰਚ ਥੋੜ੍ਹਾ ਜਿਹਾ ਜ਼ਿਆਦਾ ਰੱਖਿਓ, ਕਿਉਂਕਿ ਭਿੰਡੀ ਦੀ ਸਬਜ਼ੀ ਵਿੱਚ ਨਮਕ ਮਿਰਚ ਜ਼ਿਆਦਾ ਹੋਵੇ, ਤਿੱਖੀ ਭਿੰਡੀ ਜ਼ਿਆਦਾ Tasty ਲੱਗਦੀ ਹੈ। ਵੀਡੀਓ ਨੂੰ ਹੁਣ ਜਲਦੀ ਜਲਦੀ ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਭਿੰਡੀ ਦੀ ਸਬਜ਼ੀ ਕਿਹੋ ਜਿਹੀ ਲੱਗੀ। ਧੰਨਵਾਦ।